ਆਹ ਦੇਖੋ ਦਿਹਾੜੀਦਾਰ ਬੰਦਾ, ਕਿਹਨੇ ਲੈਣਾ ਹੋਵੇ ਲੈ ਸਕਦਾ। ਰੀਅਲ ਸ਼ਕਲ ਦਿਖਾ ਸਕਦੇ ਆਪਦੀ? ਆਹ ਦੇਖੋ ਦਿਹਾੜੀਦਾਰ ਬੰਦਾ, ਦਿਹਾੜੀਦਾਰ ਬੰਦਾ ਆ ਗਿਆ। ਕਿੰਨੇ ਰੁਪਏ ਦਿਹਾੜੀ ਲੈਣਾ ਵੀਰੇ?
150 रुपया देगा।
ਵਾਹ ਓ ਵਾਹ, ਦੇਖੋ ਨਿੱਕਾ ਜਵਾਕ ਵੀ ਜ਼ੋਰ ਮਾਰਦਾ ਓਏ।
ਤੂੰ ਨਾ ਗੱਲ ਕਰੀ। ਚੱਕ ਲੈ।
ਆ ਫੜ, ਫੜੂ ਕੋਣ? ਲਓ ਜੀ, ਮੂੰਗੀ ਕਰਤੀ ਇਕੱਠੀ ਤੇ ਬਲੌਗ ਆਪਾਂ ਹੁਣ ਬਣਾਉਣ ਲੱਗੇ ਆ।
ਸਾਲਾ ਸਬਜ਼ੀ ਦੇ।
ਪਰੇ ਹੋ ਜਾ ਭਈਆ ਆ, ਬਲੌਗ ਬਣਾ ਲੈਂਦੇ ਆ। ਦੇਖੋ ਦਿਹਾੜੀਦਾਰ ਬੰਦਾ ਲੈਣਾ ਹੋਵੇ ਲੈ ਸਕਦਾ। ਦਿਹਾੜੀ ਲਾਉਂਦਾ ਬਾਈ, ਸਸਤੀ ਦਿਹਾੜੀ ਲਾਉਂਦਾ ਇਹ। ਇਹ 200 ਚ ਹੀ, 200 ਚ ਦਿਹਾੜੀ ਆ ਬਾਈ ਇਹਦੀ, 200 ਹੀ। ਇਹ 200 ਦਿਹਾੜੀ ਇਹਦੀ, ਬਾਸ ਦੇਖ ਲਓ, 200 ਦਿਹਾੜੀ ਵਾਲਾ। ਦੇਖੋ ਜੀ, ਦੋ ਚੌਲ ਵੀ ਲਾ, ਚੌਲ ਲਾ ਦਿੰਦੇ ਚੌਲ ਤੁਸੀਂ ਪੰਜਾਬੀ ਭਈਆ। ਇਹ ਜੀ ਪੰਜਾਬੀ ਭਈਆ ਜੀ, ਇਹ ਕਹਿੰਦਾ ਮਰਜ਼ੀ ਲਵਾ ਲਓ ਜੀ ਇਹ ਤੋਂ। ਤੇ ਲਓ ਜੀ, ਮੂੰਗੀ ਢੇਰੀ ਲਾਤੀ। ਇਧਰੋਂ ਇੰਨੀ ਕੁ ਚੱਕਦੀ ਆਪਾਂ ਨੇ। ਤੇ ਕਿੱਲੇ ਜਿੰਨੇ ਆਪਾਂ ਨੇ ਚੱਕਤੀ ਵੀਰੋ, ਤੇ ਕਿੱਲਾ ਜੇ ਹੋ ਮੈਂ ਕਹਿੰਦਾ ਇਕੱਠੀ ਜਿਹੀ ਕਰ ਲਈਏ ਤੇ ਹੁਣ ਕਰ ਦਈਏ, ਤੇ ਬਾਅਦ ਚ ਫਿਰ ਇੱਧਰ ਇੱਕ ਪੱਲੀ ਜਿਹੀ ਵਿਛਾ ਲਾਂਗੇ, ਫਿਰ ਇੱਧਰੋਂ ਫਿਰ ਇੱਧਰ ਲਾ ਲਾਂਗੇ, ਕਿਉਂਕਿ ਇੱਧਰੋਂ ਲਿਆਉਣੀ ਬਹੁਤ ਔਖੀ ਨੇ ਪੰਡਾਂ ਜੀਆਂ। ਤੇ ਆਹ ਖੜਾ ਦੇਖੋ ਜੀ 911 ਤੇ ਉਹਦਾ ਸਵਰਾਜ 855 ਤੇ ਹਰੰਬਾ। ਤੇ ਬਸ ਕੰਮ ਸਟਾਰਟ ਹੀ ਆ, ਤੇ ਪਾਣੀ ਪੂਣੀ ਪੀ ਕੇ ਬਸ ਕੰਮ ਸਟਾਰਟ ਕਰਦੇ ਆ। ਤੇ ਆ ਜਾਓ। ਲਓ ਜੀ ਵੀਰੋ, 911 ਦੇਖੋ। ਤੇ ਇਸ ਨੂੰ 911 ਦਾ ਗੇਅਰ ਦੇਖੋ ਜੀ, ਗੇਅਰ 911 ਦਿਖਾਉਣੇ ਆ। ਦਿਖਾਈ ਓਏ ਸਬਸਕ੍ਰਾਈਬਰਾਂ ਨੂੰ।
ਦੂਆ, ਤੀਆ, ਚੌਥਾ, ਆ ਪੰਜਵਾਂ ਚੱਕ।
कुछ भी।
ਗੈਂਡਾ ਗੇਅਰ ਨਹੀਂ ਪਾਇਆ?
ਗੈਂਡਾ ਗੇਅਰ ਨਹੀਂ ਦਿਖਾਉਣਾ। ਜੇ ਗੈਂਡਾ ਗੇਅਰ ਦਿਖਾਤਾ, ਦਰਸ਼ਕ ਵੀ ਡਰ ਸਕਦੇ।
ਆਹ ਦੇਖੋ ਜੀ ਗੇਅਰ 911 ਦੇ।
ਇਹ ਆ ਲੈ, ਆ ਲੈ।
ਚਲੋ ਫਿਰ ਆ ਜਾਓ, ਕਹਿੰਦੇ ਵੀਰੋ, ਕਹਿੰਦੇ ਆ ਜਾਓ।
ਮੇਰਾ ਫੋਨ ਤੇ ਲੋ ਹੋ ਗਿਆ ਚਾਰਜ।
ਇੱਥੇ ਲੱਗਿਆ ਹੋਊ ਚਾਰਜਰ ਇਹਨਾਂ ਦਾ।
ਗ੍ਰਿਡ ਦੀ।
ਉਹ ਚੱਲਿਆ ਜੀ ਦਿਹਾੜੀਦਾਰ ਬੰਦਾ ਚੱਲਿਆ, 200 ਚ 200 ਦਿਹਾੜੀ ਜੀ, ਪੰਜਾਬੀ ਭਈਆ ਜੀ ਉਹ।
ਤੇ ਬਸ ਹੁਣ ਆਪਾਂ ਵੀ ਪੱਗ, ਆਹ ਦੇਖੋ ਨੇ ਪੱਗ ਜੀ ਖੁੱਲ ਗਈ ਸੀ, ਖੋਲਤੀ ਸੀ ਉਹਨੇ ਮਾਰ ਕੇ, ਤੇ ਪੱਗ ਬੰਨ ਕੇ ਤੇ ਫਿਰ ਮੂੰਗੀ ਕੱਢਦੇ ਆ ਬਾਹਰ ਨੂੰ। ਤੁਹਾਨੂੰ ਦਿਖਾਉਣੇ ਆ ਬਲੌਗ ਐਂਡ ਤੱਕ ਜ਼ਰੂਰ ਦੇਖਿਓ ਤੇ ਆ ਜਾਓ। ਤੇ ਲਓ ਜੀ ਵੀਰੋ ਜੀ, ਦੋ ਕਿਆਰੇ ਚੱਕ ਤੇ ਵੀਰੋ, ਤੇ ਕਹਿੰਦੇ ਪ੍ਰਦੀਪ ਲੈਣ ਗਿਆ ਹੋਇਆ ਪਾਣੀ, ਤੇ ਵੀ ਬਾਕੀ ਅੱਧੀ ਬਾਅਦ ਚੋਂ ਚੱਕਾਂਗੇ। ਤੇ ਸਾਹਮਣੇ ਦੇਖ ਸਕਦੇ ਹੋ ਦੋ ਕਿਆਰੇ ਚੱਕ ਤੇ, ਤੇ ਇੱਧਰ ਫੁੱਲ ਜੋਰਾਂ ਸ਼ੋਰਾਂ 'ਚ ਕੰਮ ਚੱਲ ਰਿਹਾ ਵੀਰੋ, ਚੱਲ ਰਿਹਾ। ਤੇ ਆਹ ਦੇਖੋ ਜੀ, ਨਿੱਕਾ ਜਵਾਕ ਜੀ ਫੁੱਲ ਜ਼ੋਰ ਮਾਰਦਾ, ਦੇਖੋ ਜੀ ਫੁੱਲ ਜ਼ੋਰ, ਪੂਰਾ ਲਾਲ ਹੋਇਆ ਪਿਆ ਜੀ, ਦੇਖੋ ਫੁੱਲ ਲਾਲ ਟਮਾਟੇ ਵਰਗਾ ਜੀ, ਫੁੱਲ ਜ਼ੋਰ ਮਾਰਦਾ। ਤੇ 47 ਡਿਗਰੀ ਵੀ ਟੈਂਪਰੇਚਰ ਆ ਜੀ, ਬਹੁਤ ਜ਼ਿਆਦਾ ਗਰਮੀ ਆ। ਤੇ ਆਹ ਦੇਖੋ ਸਵਰਾਜ 855 ਤੇ ਲੱਗਿਆ ਜੀ ਹਰੰਬਾ, ਦੇਖੋ ਵੀਰੋ ਦੇਖੋ ਮੂੰਗੀ ਨਿਕਲ ਰਹੀ ਆ, ਤੇ ਸਾਹਮਣੇ ਦੇਖ ਸਕਦੇ ਹੋ। ਤੇ ਬਸ, ਤੇ ਚਲੋ ਫਿਰ ਆ ਜਾਓ। ਤੇ ਲਓ ਜੀ, ਸਾਰੇ ਦਮ ਲੈ ਰਹੇ ਨੇ ਹੁਣ, ਬੰਦ ਤਾਂ ਕਰਦੇ ਤੇ ਇੰਜਣ ਜਿਹਾ। ਕਾਹਦੀ ਮੂੰਗੀ ਕੱਢੀ ਆ, ਇੰਨੀ ਮੂੰਗੀ ਪਈ ਆ ਮਗਰ।
ਅੱਧੀ ਪਈ ਆ ਹਲੇ, ਅੱਧੀ ਪਈ ਆ ਹਲੇ।
ਪਈ ਆ ਯਾਰ।
ਹਲੇ ਤਾਂ ਅੱਧੀ ਕੱਢੀ ਆ, ਰੋਟੀ ਦਾ ਟਾਈਮ ਹੋ ਗਿਆ।
ਸਾਰੇ ਚੱਕ ਤੇ ਇਹ ਤਾਂ ਭੈਣ ਦੇ।
ਰੰਬੇ ਦੇ ਟਾਈਮ ਆ, ਰੰਬੇ ਕੋਲੇ ਦੱਸੋ ਹੈਗੀ ਆ।
ਹੁਣ ਢੇਰ ਲਾ ਕਿੱਥੇ ਗਿਆ ਉਹ?
ਢੇਰ ਤਾਂ ਖਾ ਕੇ ਸਾਲਾ। ਢੇਰੀ ਖਾ ਲਈ ਤੁਹਾਡੀ।
ਢੇਰੀ ਕਿੱਥੇ ਤੁਹਾਡੀ?
ਬੇਦੇ ਸਕਣੇ ਨਹੀਂ।
ਇਹ ਤਾਂ ਸਿੱਟੀ ਆਵਾਂਗੇ ਪਾਉਣ ਵਾਲੇ ਜ਼ਿਲ੍ਹੇ ਨੇ।
ਪਾਉਣ ਵਾਲੇ ਬੰਦੇ ਢਿੱਲੇ ਆ ਸਾਡੇ ਕੰਨੀ।
ਹੋਰ ਕੀ, ਹਲੇ ਤਾਂ ਚੜਨਾ ਓਏ, ਉਹ ਤਾਂ ਗੋਪੀ ਕਹਿੰਦਾ ਬੈਠਾ ਗਾ।
ਸੁਣੋ ਬਈ ਗੱਲ।
ਗੋਪੀ ਕਹਿੰਦਾ ਬੈਠਾ, ਬੱਟਾਂ ਦੇ ਪੱਤ ਨਹੀਂ ਜਾਂਦਾ ਗਾ।
ਓਏ, ਓਏ।
ਆ ਬੈਠਾ ਰੇ, ਆ ਮਾਰਦਾ ਹੁਣ ਹੋਰ।
ਆ ਬੈਠਾ, ਆ ਮਾਰੀ ਜਾਂਦਾ, ਉਹ ਤੇ ਖਾਲ ਤੇ ਬੈਠਾ।
ਓਏ, ਮੈਂ ਛਾਵੇਂ ਬੰਨ੍ਹ ਫਿਰਿਆ ਇਹਨਾਂ ਨੂੰ। ਤੇ ਪੱਖਾ ਪੈ ਗਿਆ। ਹੋਰ ਮੈਂ ਬੰਨ੍ਹ ਤੇ ਛਾਵੇਂ।
ਹਾਂ।
ਇਹ ਸਾਲੇ ਸੌਣ ਨੂੰ ਭੱਜਦੇ ਆ।
ਬੰਦ ਕਰ ਦੇ।
ਕਰ ਦੋ, ਕਰ ਦੋ, ਦਮ ਲੈ ਲਓ। ਸਿਖਰ ਦੁਪਹਿਰਾ ਹੋਇਆ ਪਿਆ, 47 ਡਿਗਰੀ। ਉਹ ਨਹੀਂ, ਜ਼ੋਰ ਲਾਵਾਂਗੇ ਹੁਣ।
ਮੈਂ ਘਰ ਨੂੰ ਧੁੱਪ ਹੋ ਗਈ।
ਨਹੀਂ, ਨਹੀਂ, ਲਾਵਾਂਗੇ।
ਜਾ ਕੇ ਨਹਾ ਕੇ ਪੈਂਦੇ ਆ ਭੈਣ ਮੂੰਗੀ ਹੱਥ ਨੇ ਕੱਢਾਂਗੇ।
ਡਿਗਰੀ ਡੁਗਰੀ ਤਾਂ ਸਾਰੀਆਂ।
ਹੱਥ ਨੇ ਤਾਂ ਲੈ ਕੇ ਜਾਣੀ ਆ ਮੰਡੀ ਨੂੰ।
ਇੱਥੇ ਡਿਗਰੀਆਂ ਹੀ।
ਤੇ ਲਓ ਜੀ ਵੀਰੋ, ਸਾਰੇ ਦਮ ਲੈ ਰਹੇ ਨੇਗੇ। ਦੇਖੋ ਜੀ, ਵੱਜ ਚੁੱਕਿਆ ਬਾਈ 2 ਤੇ ਸਿਖਰ ਦੁਪਹਿਰਾ, ਤੇ ਮੈਂ ਕਿਹਾ ਚਲੋ ਸਾਰੇ ਦਮ ਲੈ ਰਹੇ ਨੇ ਪਾਣੀ ਪੀ ਕੇ, ਫਿਰ ਦੁਬਾਰਾ ਤੋਂ ਫੇਰ ਝੁੱਟੀ ਲਾਵਾਂਗੇ ਤਕੜੀ ਜੀ। ਤੇ ਲਓ ਜੀ, ਮੂੰਗੀ ਬਸ ਥੋੜ੍ਹੀ ਜਿਹੀ ਰਹਿ ਗਈ, ਅੱਧੀ ਮੂੰਗੀ ਆਪਾਂ ਨੇ ਚੱਕਤੀ ਵੀਰੋ, ਚੱਕਤੀ। ਤੇ ਬਸ, ਤੇ ਚਲੋ ਫਿਰ ਆ ਜਾਓ ਵੀਰੋ, ਆ ਜਾਓ। ਤੇ ਲਓ ਜੀ ਵੀਰੋ, ਤੇ ਦੇਖ ਸਕਦੇ ਹੋ ਜੀ, ਅੱਧੀ ਮੂੰਗੀ ਆਪਾਂ ਨੇ ਕੱਢਤੀ ਤੇ ਅੱਧੀ ਦੇਖ ਸਕਦੇ ਹੋ। ਤੇ ਹੁਣ ਜੀ ਪਹਿਲਾਂ ਇਕੱਠੀ ਕਰਕੇ ਢੇਰੀ ਪਹਿਲਾਂ ਵਾਂਗੂ ਲਾ ਦੇਣੀ ਆ ਤੇ ਬਾਅਦ ਚ ਫਿਰ ਚਲਾਵਾਂਗੇ ਹਰੰਬਾ।
ਤੇ ਆਹ ਦੇਖੋ ਜੀ, ਬਸ ਥੋੜੀ ਮੋਟੀ ਰਹਿ ਗਈ, 2-3 ਘੰਟੇ ਦਾ ਕੰਮ ਰਹਿ ਗਿਆ। ਤੇ ਚਲੋ ਬਸ ਹੁਣ ਆ ਜਾਓ ਫਿਰ।
ਤੇ ਲਓ ਜੀ ਵੀਰੋ, ਹੁਣ ਸਾਰੇ ਨੇ ਚੱਲੇ ਵੇ ਰੋਟੀ ਖਾਣ। ਤੇ ਫਿਰ ਰੋਟੀ ਖਾਣ ਤੋਂ ਬਾਅਦ ਫੇਰ ਲਾਵਾਂਗੇ ਫੁੱਲ ਜ਼ੋਰ। ਤੇ ਚਲੋ ਫਿਰ ਰੋਟੀ ਪਾਣੀ ਖਾ ਲਈਏ। ਤੇ ਚਲੋ ਫਿਰ ਚੱਲਦੇ ਹਾਂ, ਆ ਜਾਓ ਵੀਰੋ, ਆ ਜਾਓ ਚੱਲੀਏ। ਤੇ ਲਓ ਜੀ ਵੀਰੋ, ਤੇ ਪਹੁੰਚ ਗਏ ਮੋਟਰ ਤੇ। ਹੁਣ ਸਾਰਿਆਂ ਰੋਟੀ ਪਾਣੀ ਖਾਂਦੇ ਹਾਂ ਤੇ ਫੇਰ ਕੰਮ ਸਟਾਰਟ ਕਰਾਂਗੇ। ਤੇ ਚਲੋ ਫਿਰ ਆ ਜਾਓ।
ਪਰਤਾਉਣੇ ਆ ਜੀ, ਪਰਤਾਉਣੇ ਆ।
ਭਾਜੀ ਤੇ
ਬਸ ਦਾਲ ਖਾ ਕੇ ਪਹਿਲਾਂ ਦਾਲ ਕੋਲੀਆਂ ਓਏ, ਦਾਲੇ ਕੋਲੀਆਂ ਖਾ ਕੇ।
ਆ ਰੋਟੀ ਫੜਾ ਨਾਲ ਹੀ।
ਭਾਜੀ ਤੇ ਕਾਹਨੂੰ ਗੱਲਾਂ
ਹਾਂ ਹਾਂ, ਕਿੱਥੇ ਮਰ ਜਾਏ, ਕੈਨੇਡਾ ਜਾਂਦੀ ਆ ਤਾਂ।
ਇਹੋ ਜਿਹੀਆਂ ਭਰਜਾਈਆਂ ਮਿਲਣੀਆਂ, ਚਾਂਦੀ 'ਚ ਰੋਟੀ ਆਈ ਲਿਫਟ ਕਦੀ ਭੈਣ ਦਾ। ਕਾਹਨੂੰ ਗੱਲਾਂ ਕਰਦਾ ਚਾਂਦੀ 'ਚ।
ਤੇ ਲਓ ਜੀ ਵੀਰੋ, ਤੇ ਦੁਬਾਰਾ ਤੋਂ ਚੱਲੇ ਫਿਰ ਦੁਬਾਰਾ ਤੋਂ ਝੂਟੀ ਲਾਉਣ ਵੀਰੋ, ਝੂਟੀ। ਤੇ ਤੁਹਾਨੂੰ ਦਿਖਾਉਂਦੇ ਕਿੰਨੀ ਕੁ ਰਹਿ ਗਈ। ਤੇ ਲਓ ਜੀ ਵੀਰੋ, ਸਾਹਮਣੇ ਦੇਖ ਲਓ ਕਿੱਲੇ ਕੁ ਰਹਿ ਗਈ। ਤੇ ਉਹ ਤਕੜੀ ਝੂਟੀ ਲਾ ਕੇ ਫਿਰ ਕੰਮ ਨਿਬੇੜ ਦੇਣਾ। ਤੇ ਆ ਜਾਓ ਵੀਰੋ, ਚੱਲੀਏ। ਤੇ ਲਓ ਜੀ ਵੀਰੋ, ਆ ਗਈ ਚਾਹ। ਤੇ ਦੇਖੋ ਸਾਰੇ ਨੇ ਚਾਹ ਪੀ ਰਹੇ ਨੇ। ਦੇਖੋ ਜੀ, ਚਾਹ ਪੀ ਕੇ ਬਸ ਫਿਰ ਆਪਾਂ ਸਟਾਰਟ ਕਰ ਦੇਣਾ ਹਰੰਬਾ। ਤੇ ਆਹ ਬਈ ਆਪਣੀ ਚਾਹ ਤੇ ਆਹ ਤੁਹਾਡਾ ਬਾਈ ਮੈਂ। ਦੇਖੋ ਜੀ, ਹਿੱਲੇ ਪਏ ਆ ਸਾਰੇ ਜਣੇ, ਫੁੱਲ ਜ਼ੋਰ ਲੱਗਿਆ ਹੋਇਆ। ਤੇ ਟੈਂਪਰੇਚਰ 45 ਹੋਇਆ ਪਿਆ ਤੇ ਆ ਇਕੱਠੀ ਕਰਤੀ। ਤੇ ਆ ਜਾਓ। ਤੇ ਲਓ ਜੀ ਵੀਰੋ, ਹਰੰਬਾ ਵੀ ਹੋ ਗਿਆ ਚਾਲੂ। ਤੇ ਬਸ ਜਵਾਕ ਪੀ ਰਿਹਾ ਚਾਹ। ਤੇ ਚਲੋ ਫਿਰ ਆ ਜਾਓ ਵੀਰੋ, ਆ ਜਾਓ।
ਤੇ ਲਓ ਜੀ ਵੀਰੋ, 1.75 ਕਿੱਲਿਆਂ 'ਚ ਵੀਰੋ ਚੱਕਤੀ ਆਪਾਂ ਨੇ ਮੂੰਗੀ ਵੀਰੋ। ਤੇ ਬਸ ਪੰਡਾ ਬਣਾ ਕੇ ਇੱਥੇ ਆਪਾਂ ਢੇਰੀ ਲਾਤੀ ਸੀਗੀ ਤੇ ਹੁਣ ਬਸ ਹਰੰਬੇ 'ਚ ਪੈ ਰਹੀ ਆ। ਤੇ ਆਪਣਾ ਕੰਮ ਹੋ ਗਿਆ ਖਤਮ ਤੇ ਵੀਰਾਂ ਦਾ ਕੰਮ ਸ਼ੁਰੂ ਹੋਇਆ ਹਰੰਬੇ 'ਚੋਂ। ਤੇ ਦੇਖਦੇ ਵੀ ਮੂੰਗੀ ਕਿੰਨੀ ਨਿਕਲਦੀ ਆ। ਤੇ ਦੇਖੋ ਵੀਰੋ, ਹਰੰਬਾ ਚੱਲ ਰਿਹਾ। ਤੇ ਲਓ ਜੀ, ਇੱਧਰ ਵੀ ਆਪਾਂ ਤੁਹਾਨੂੰ ਐਂਗਲ ਦਿਖਾ ਦਈਏ। ਤੇ ਬਾਈ ਇਹ ਲੱਗਿਆ ਸਵੇਰ ਦੇ 9 ਵਜੇ ਦੇ, 9 ਵਜੇ ਲੱਗਿਆ ਬਾਈ, 5 ਵਜੇ ਆ ਕੇ ਮੁੱਕਿਆ। ਦੇ ਚੱਕਰ ਦਾ ਹੁਣ ਇਹ ਨਿਕਲੀ 6-7 ਵੱਜ ਹੀ ਜਾਣਗੇ, ਮਤਲਬ 8 ਵੀ ਵੱਜ ਹੀ ਜਾਣਗੇ। ਤੇ ਬਸ ਤੇ ਤੁਹਾਨੂੰ ਦਿਖਾਉਣੇ ਫਿਰ ਮੂੰਗੀ, ਆਇਓ। ਹਾਏ ਹਾਏ ਓਏ, ਆਹ ਦੇਖੋ ਜੀ ਮੂੰਗੀ ਆ।
ਜੀ ਵੀਰੋ, ਕੰਮ ਨਿਬੜ ਗਿਆ ਬਸ, ਤੇ ਹੁਣ ਆਪਾਂ ਜਾਵਾਂਗੇ ਘਰੇ। ਤੇ ਤੁਹਾਨੂੰ ਵੀਡੀਓ ਵਧੀਆ ਲੱਗੇ, ਵੀਡੀਓ को ਲਾਈਕ, ਕਮੈਂਟ, ਸਬਸਕ੍ਰਾਈਬ ਕਰਨਾ ਨਾ ਭੁੱਲਿਓ।